you don't have the right person to talk that's also matter which means apna circle nahi sahi yes matlab if i really wanted to talk to someone hmm. i have three or four very intelligent very smart close friends of mine jo mainu mere bade ho je bhi ne jo putthi sala bhi de denge but if i really needed help hmm. like i know i could talk to someone ji to mainu lagda oh zyada zaruri hai right. so kai vari ki hunda hai ਜਿਵੇਂ ਆਪਾਂ 让我们 ਨਾ ਸੇ ਕਿਰ ਦਿਸ ਕੁਡ ਬੀ ਅ ਮੈਂਟਲ ਹੈਲਥ ਇਸ਼ੂ ਉਹਨਾਂ ਨੂੰ ਉਨੀ ਐਸ ਮੱਚ ਅ ਟੈਂਸ਼ਨ ਨਹੀਂ ਮਿਲ ਪਉਗੀ ਕਿਉਂਕਿ ਜਦੋਂ ਵੀ ਯੂ ਹੈਵ ਸਮਬਡੀ ਹੂ ਇਸ ਕਾਈਂਡ ਆਫ ਟੇਕਿੰਗ ਐਡਵਾਂਟੇਜ ਆਫ ਦੈਟ ਟਰਮ ਉਹਦੇ ਚੱਕਰ 'ਚ ਜਿਹੜਾ ਜੈਨੂਨਲੀ ਬੰਦੇ ਨੂੰ ਹੈਲਥ ਮੈਂਟਲ ਹੈਲਥ ਦੀ ਅਟੈਂਸ਼ਨ ਦੀ ਲੋੜ ਹੈ। ਰਾਈਟ ਪਰ ਇਹਦਾ ਰਿਐਲਿਟੀ ਤਾਂ ਇਹ ਆ ਨਾ ਵੀ ਯੂ ਸ਼ੁਡ ਬੀ ਰੀਡਿੰਗ ਬੁక్స్ ਯੂ ਸ਼ੁਡ ਬੀ ਟਾਕਿੰਗ ਟੂ ਸਮਵਨ ਯੂ ਸ਼ੁਡ ਹੈਵ ਸਮ ਇੰਟੈਲੀਜੈਂਟ ਫਰੈਂਡਸ ਲਾਈਕ ਹੈਵ ਏਨ ਇੰਟੈਲੀਜੈਂਟ ਸਰਕਲ ਅਰਾਊਂਡ ਯੂ ਟਾਕ ਟੂ ਯੂ ਪੇਰੈਂਟਸ ਹਣਾ ਹਰ ਬੰਦੇ ਦੇ ਸਕੂਲ 'ਚ ਦੋ ਤਿੰਨ ਤਾਂ ਵਧੀਆ ਟੀਚਰ ਸੀਗੇ ਕਾਲਜਿਸ ਦੇ ਟੀਚਰ ਨੇ ਸੋ ਮਨੀ ਪੀਪਲ ਰਾਈਟ ਰ ਦੇਖਣੀ ਆ ਸਾਰ ਨੇ ਰੀਲਾਂ ਬਾਅਦ ਮੇਰਾ ਮੈਂਟਲ ਹੈਲਥ ਹਿੱਲ ਗਈ ਉਹਦਾ ਹੈਲ ਹੀ ਕਹੀ ਦੀ ਸਾਰ ਨੇ ਦੇਖੀ ਰੀਲਾਂ ਜਾਂਨੇ ਉਹਨੇ ਕਹਿ ਨਹੀਂ ਨਾ ਸਾਥ ਦੇ